ਕਰਕੇ ਘਰ ਵਾਲਿਆਂ ਨੂੰ ਕਹਿਣਾ, ਜੇ ਤੁਸੀਂ ਆਪਣੀ ਘਰ ਵਾਲੀ ਨਾਲ ਕਲੇਸ਼ ਕਰਦੇ ਹੋ ਨਾ ਜ਼ਿਆਦਾ, ਪੈਸੇ ਦਾ ਨੁਕਸਾਨ ਤੁਹਾਡਾ ਬਹੁਤ ਹੋਣਾ। ਇਹ ਗੱਲ ਲਿਖ ਲਿਓ। ਇਹ ਮਾਨਸਿਕ ਪੱਧਰ ਬਹੁਤ ਥੱਲੇ ਜਾਂਦਾ ਹੈ ਫਿਰ ਬੰਦਾ, ਜਿਹੜਾ ਰੂਲ ਕਰਨ ਦੀ ਜਿਹਨੂੰ ਆਦਤ ਪੈ ਜਾਂਦੀ ਆ। ਉਹਦਾ ਕੋਈ ਕਸੂਰ ਹੈਗਾ? ਮੰਨ ਲਓ ਤੁਹਾਡਾ ਬਿਜ਼ਨਸ ਲਾਸ ਹੋ ਗਿਆ, ਉਹਨੇ ਘਾਟਾ ਪਵਾਇਆ। ਤੁਹਾਡਾ ਕੋਈ ਹੋਰ ਪ੍ਰੋਬਲਮ ਆ ਗਈ, ਉਹਨੇ ਕੁਝ ਕਰਾਇਆ। ਉਹ ਤਾਂ ਵਿਚਾਰੀ ਹਰ ਵਕਤ ਤੁਹਾਡੇ ਚਿਹਰੇ ਵੱਲ ਤੱਕਦੀ ਰਹਿੰਦੀ ਹੈ ਵੀ ਇਹਨੂੰ ਵਿਚਾਰਾ ਹੱਸਦਾ ਕਾਤੇ ਨਹੀਂ, ਇਹ ਗੱਲਾਂ ਕਾਤੇ ਨਹੀਂ ਕਰਦੇ, ਇਹਨਾਂ ਨੂੰ ਇਹ ਪ੍ਰੋਬਲਮ ਕਾਤੇ ਹੈ। ਉਹ ਤੁਹਾਡੇ ਸੁਭਾਅ ਨੂੰ ਵੀ ਜਰਦੀ ਹੈ, ਉਹ ਨਿਆਣਿਆਂ ਨੂੰ ਵੀ ਸੰਭਾਲਦੀ ਹੈ ਵੀ ਨਹੀਂ ਨਹੀਂ ਪਾਪਾ ਨੂੰ ਕੁਛ ਨਾ ਕਹੀਓ, ਉਹਨਾਂ ਨੂੰ ਗੁੱਸੇ ਹੋ ਜਾਣਾ, ਉਹਨਾਂ ਮੂਡ ਠੀਕ ਨਹੀਂ ਹੈਗਾ। ਉਹ ਕਿੰਨਾ ਕੁਛ ਮੈਨੇਜ ਕਰਦੀ ਹੈ, ਫੇਰ ਵੀ ਉਹ ਗਾਲਾਂ ਖਾਂਦੀ ਹੈ। ਖਾਂਦੀ ਹੈ ਕਿ ਨਹੀਂ ਖਾਂਦੀ? ਤੇ ਇਹ ਚ ਦੱਸੋ ਕਿੰਨੀ ਸਿਆਣਪ ਹੈ ਸਾਡੀ। ਇਸੇ ਕਰਕੇ ਵੀ ਅਸੀਂ ਮਰਦ ਹੈ। ਪਰ ਮੈਂ ਇੱਕ ਗੱਲ ਕਹਿਣਾ, ਔਰਤ ਜਿੱਦਣ ਜਿਹਦੇ ਨਾਲ ਔਰਤ ਸਟੈਂਡ ਲੈ ਗਈ ਨਾ, ਉਹ ਕਦੇ ਉਹਨੂੰ ਡੋਲਣ ਨਹੀਂ ਦਿੰਦੀ ਹੈਗੀ, ਭਾਵੇਂ ਲੱਖ ਨੁਕਸਾਨ ਹੋ ਜਾਵੇ ਉਹਦਾ, ਉਹ ਹਮੇਸ਼ਾ ਉਹਨੂੰ ਕਾਮਯਾਬ ਕਰਕੇ ਰਹਿੰਦੀ ਹੈ। ਪਰ ਬਾਈ ਸ਼ਰਤਾ ਉਸ ਇਨਸਾਨ ਨੂੰ ਸਮਝ ਹੋਵੇ ਵੀ ਮੇਰਾ ਪਾਰਟਨਰ ਮੇਰੀ ਬਹੁਤ ਰਿਸਪੈਕਟ, ਮੇਰੀ ਬਹੁਤ ਸਪੋਰਟ ਕਰਦਾ ਪਿਆ। ਕਿਉਂਕਿ ਜਿਹੜੀ ਔਰਤ ਹੈ ਨਾ, ਇਹ ਸਭ ਤੋਂ ਸੌਫਟ ਕਾਰਨਰ ਹੈ। ਇਹਨੂੰ ਗਾਲਾਂ ਕੱਢ ਲਓ, ਇਹਨੂੰ ਕੁੱਟ ਲਓ, ਦਾਰੂ ਪੀ ਕੇ ਕੁਝ ਵੀ ਕਹਿ ਲਓ, ਉਹਨੇ ਕੀ ਕਹਿਣਾ ਵਿਚਾਰੀ ਨੇ? ਕੁਝ ਨਹੀਂ ਕਹਿਣਾ ਉਹਨੇ, ਕਿਉਂਕਿ ਉਹਨੂੰ ਪਤਾ ਹੈ ਮੇਰੀ ਬੈਕਬੋਨ ਕੌਣ ਹੈ, ਮੇਰੇ ਭਰਾ ਉਹ ਵਿਆਹੇ ਗਏ, ਜਾਂ ਕਈਆਂ ਦੇ ਮਾਪੇ ਹੀ ਨਹੀਂ ਪਿੱਛੇ ਹੈਗੇ, ਕਿਹਦੇ ਕੋਲ ਜਾ ਕੇ ਰੋਣਾ ਉਹਨੇ? ਨਹੀਂ ਰੋਂਦੀ। ਬੰਦਾ ਗਾਲਾਂ ਕੱਢ ਕੇ ਆਪਣਾ ਗੁਬਾਰ ਕੱਢ ਲੈਂਦਾ, ਲੜ ਕੇ ਗੁਬਾਰ ਕੱਢ ਲੈਂਦਾ, ਪਰ ਇੱਕ ਗੱਲ ਉਹ ਭੁੱਲ ਜਾਂਦਾ ਵੀ ਦੁਨੀਆ ਦੇ ਉੱਤੇ ਮੈਂ ਇਹ ਕੰਮ ਕਰਨ ਲਈ ਜਨਮ ਨਹੀਂ ਲਿਆ ਸੀਗਾ। ਤੁਹਾਨੂੰ ਮੈਂ ਇਹਦੀ ਵੀ ਫਿਲਾਸਫੀ ਸਮਝਾਉਣਾ ਬਹੁਤ ਧਿਆਨ ਨਾਲ, ਵੀ ਆਪਾਂ ਕਦਰ ਕਰਨੀ ਸ਼ੁਰੂ ਕਰੀਏ ਹਰ ਇੱਕ ਇਨਸਾਨ ਦੀ। ਤਾਂ ਹੀ ਕਿਹਾ ਨਾ, ਬਾਬੇ ਨਾਨਕ ਦੀ ਬਾਣੀ ਨੂੰ ਜੇ ਅਸੀਂ ਸਮਝ ਕੇ ਪੀਣਾ ਸ਼ੁਰੂ ਕਰਤਾ, ਘਰਾਂ ਚੋਂ, ਪਿੰਡਾਂ ਚੋਂ, ਸ਼ਹਿਰਾਂ ਚੋਂ, ਦੇਸ਼ ਚੋਂ ਕਲੇਸ਼ ਖਤਮ ਹੋ ਜਾਣਗੇ, ਕੋਰਟ ਕਚਹਿਰੀਆਂ ਖਾਲੀ ਹੋ ਜਾਣਗੀਆਂ।